ਜੀ ਸਰ।
ਸਰ, ਸਾਹਮਣੇ ਸਰ।
ਸਰ।
ਠੀਕ ਹੈ ਜੀ।
ਠੀਕ ਹੈ ਜੀ।
ਸਰ, ਸਾਹਮਣੇ ਪਲੀਜ਼, ਸਾਹਮਣੇ ਸਰ। ਠੀਕ ਹੈ। Wait, wait, wait. ਪਿੱਛੇ ਪਿੱਛੇ ਰੱਖੋ। ਹਾਂਜੀ, ਸਾਹਮਣੇ ਦੇਖਿਓ ਜੀ। ਠੀਕ ਹੈ ਜੀ। ਆਜੋ ਆਜੋ, ਨਾਲ ਆਜੋ। ਕਮਰਾ ਨਾ ਸਾਰੇ ਸ਼ਾਟ ਚੱਲਣ ਦੇ। ਅੱਛਾ ਅੱਛਾ, ਨਾਲ ਆਜੋ ਸਰ। ਸਰ, ਪਿੱਠ ਨਾ ਕਰੋ।
ਆ ਜਾਓ ਸਾਹਮਣੇ ਦੇਖ ਕੇ ਜੀ।
ਅੱਜ ਅਸੀਂ ਇੱਕ ਸੌ ਚਾਰਵਾਂ ਉਹਨਾਂ ਦਾ ਜਨਮ ਦਿਹਾੜਾ ਮਨਾਉਣ ਲਈ ਇੱਥੇ ਇਕੱਠੇ ਹੋਏ ਹਾਂ। ਬੜੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਕਿਉਂਕਿ ਭਾਟੀਆ ਸਾਹਿਬ ਦੀ ਦੇਣ ਬਹੁਤ ਲੰਬੀ ਹੈ ਇਸ ਸ਼ਹਿਰ ਨੂੰ, ਜਿਹੜੇ ਛੇ ਵਾਰੀ ਮੈਂਬਰ ਆਫ ਪਾਰਲੀਮੈਂਟ ਬਣ ਕੇ ਆਏ ਅਤੇ ਉਹਨਾਂ ਦੇ ਪਰਿਵਾਰ ਦੀਆਂ ਦੇਣੀਆਂ ਇਸ ਸ਼ਹਿਰ ਲਈ ਬਹੁਤ ਹੈ। ਸੋ ਜਿਸ ਤਰ੍ਹਾਂ ਮੇਰੇ ਤੋਂ ਪਹਿਲੇ ਮੇਰੇ ਸਾਥੀਆਂ ਨੇ, ਔਜਲਾ ਸਾਹਿਬ ਨੇ ਬੜੇ ਵਿਸਤਾਰਪੂਰਵਕ ਉਹਨਾਂ ਬਾਰੇ, ਜੀਵਨੀ ਬਾਰੇ ਦੱਸਿਆ, ਸੋ ਇਸ ਤਰ੍ਹਾਂ ਹੀ ਅਸੀਂ ਸ਼ਹਿਰ ਦੇ ਵਿੱਚ ਚਾਹੇ ਕੋਈ ਵੀ ਐਮਪੀ ਬਣੇ, ਐਮਐਲਏ ਬਣੇ, ਅਗਰ ਉਹ ਸ਼ਹਿਰ ਲਈ, ਆਪਣੇ ਮੁਲਕ ਲਈ, ਆਪਣੇ ਦੇਸ਼ ਲਈ, ਆਪਣੀ ਸਟੇਟ ਲਈ ਕੰਮ ਕਰਦਾ ਹੈ ਤੇ ਉਹਦੀ ਜੈ ਜੈਕਾਰ ਤੇ ਹੁੰਦੀ ਰਹਿੰਦੀ ਹੈ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ, ਅੱਜ ਦੇ ਦਿਹਾੜੇ ਤੇ ਉਹਨਾਂ ਨੂੰ ਆਪਣੀ ਦਿਲੀ ਸ਼ਰਧਾ ਜ਼ਰੂਰ ਭੇਟ।
ਉਹਨਾਂ ਦੀ ਰਹਿਨੁਮਾਈ ਹੇਠ ਡਾਕਟਰ ਨੰਦ ਲਾਲ ਭਾਟੀਆ ਜੀ ਦੀ ਜਨਮ ਦਿਨ ਉੱਤੇ ਅਸੀਂ ਉਹਨਾਂ ਦੀ ਬਰਸੀ ਨੂੰ, ਯਾਦਗਾਰ ਬਰਸੀ ਨੂੰ ਅੱਜ ਉਹਨਾਂ ਨੂੰ ਮਨਾਇਆ ਔਰ ਸਾਰਿਆਂ ਨੇ ਉਹਨਾਂ ਦੇ ਕੀਤੇ ਹੋਏ ਕੰਮ ਬਾਰੇ ਬੜੇ ਵਿਸਤਾਰ ਨਾਲ ਬੋਲਿਆ। ਮੈਨੂੰ ਕਹਿੰਦੇ ਹੋਏ ਇੰਨੀ ਖੁਸ਼ੀ ਹੋ ਰਹੀ ਹੈ ਕਿ ਦੇਖੋ, ਜਿਹੜੇ ਲੋਕ ਆਪਣੇ ਬਜ਼ੁਰਗਾਂ ਨੂੰ ਯਾਦ ਕਰਦੇ ਆ ਜਾਂ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰਦੇ ਆ, ਉਹ ਜਿਹੜੀ ਹੈ, ਜਿਹੜੀ ਵੀ ਬਰਾਦਰੀ ਹੈ ਨਾ, ਉਹ ਹਮੇਸ਼ਾ ਉੱਚ ਸਤਰ 'ਤੇ ਜਾਂਦੀ ਹੈ, ਕਿਉਂਕਿ ਬਜ਼ੁਰਗਾਂ ਨਾਲ ਹੀ ਸਾਰਾ ਕੁਛ ਹੈ। ਔਰ ਅੱਜ ਸਾਡੇ ਵਿੱਚ ਸਾਡੇ ਔਜਲਾ ਸਾਹਿਬ ਆਏ, ਐਮਪੀ ਸਾਹਿਬ ਗੁਰਜੀ ਗੁਰਜੀਤ ਸਿੰਘ ਔਜਲਾ ਜੀ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਆਪਣੇ ਬਹੁਤ ਕੀਮਤੀ ਸਮੇਂ 'ਚੋਂ ਟਾਈਮ ਕੱਢਿਆ ਅਤੇ ਆ ਕੇ ਬੜੇ ਅੱਛੇ ਵਿਚਾਰ, ਕਿਉਂਕਿ ਉਹ ਵੀ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿ ਕੋਈ ਵੀ ਬੰਦਾ ਉਹਨਾਂ ਕੋਲ ਕੰਮ ਕਰਨ ਜਾਂਦਾ ਤੇ ਮੇਰੇ ਹਿਸਾਬ ਨਾਲ ਕੋਈ ਕਿਸੇ ਨੂੰ ਵੀ ਕੋਈ ਮਨਾਹੀ ਨਹੀਂ ਹੁੰਦੀ। ਔਰ ਇਹੋ ਜਿਹੇ ਲੋਕ ਜਿਹੜੇ ਆ ਨਾ, ਮਤਲਬ ਕਿ ਇੱਕ ਗੋਡ ਗਿਫਟ ਕਵਾਂਗੇ ਅਸੀਂ, ਸਾਡੇ ਆਪਣੇ ਅੰਮ੍ਰਿਤਸਰ ਸਾਹਿਬ ਨੂੰ ਮਿਲਿਆ। ਔਰ ਮੈਂ ਸਾਰੀ ਭਾਟੀਆ ਬਰਾਦਰੀ ਵੱਲੋਂ ਉਹਨਾਂ ਦੇ ਆਏ ਦਾ ਧੰਨਵਾਦ ਕਰਦਾ।
ਇੱਕ ਸੌ ਚਾਰਵਾਂ ਚੌਥਾ ਅ, ਜਿਹੜਾ ਜਨਮ ਬਰਥ ਐਨੀਵਰਸਰੀ ਮਨਾ ਰਹੇ ਹਾਂ। ਔਰ ਜਿਹੜੀ ਬਰਥ ਐਨੀਵਰਸਰੀ ਜਿਹੜੀ ਹੈ ਬਰਥ ਐਨੀਵਰਸਰੀ ਜਿਹੜੀ ਹੈ ਉਹ ਅਸੀਂ ਸਮ੍ਰਿਤੀ ਜਿਹੜੇ ਸਮ੍ਰਿਤੀ ਦਿਵਸ ਦੇ ਰੂਪ ਦੇ ਵਿੱਚ ਮਨਾ ਰਹੇ ਹਾਂ, ਯਾਦਗਾਰੀ ਦਿਵਸ ਦੇ ਵਿੱਚ, ਕਿਉਂਕਿ ਭਾਟੀਆ ਸਾਹਿਬ ਇਹੋ ਜਿਹੀ ਸ਼ਖਸੀਅਤ ਸੀ, ਉਹਨਾਂ ਬਾਰੇ ਜੇ ਕੁਝ ਬੋਲਿਆ ਜਾਵੇ ਤਾਂ ਬਹੁਤ ਕੁਝ ਬੋਲਿਆ ਜਾ ਸਕਦਾ ਔਰ ਕੁਝ ਵੀ ਬੋਲਣਾ ਜਿਹੜਾ ਸੀ ਉਹ ਘੱਟ ਹੈ। ਜਿਸ ਤਰ੍ਹਾਂ ਕਿ ਔਜਲਾ ਸਾਹਿਬ ਨੇ ਕਿਹਾ ਵੀ ਉਹਨਾਂ ਦੀ ਜਿਹੜੀ ਜ਼ਿੰਦਗੀ ਸੀ ਉਹ ਇੱਕ ਖੁੱਲ੍ਹੀ ਕਿਤਾਬ ਸੀ ਔਰ ਅੱਜ ਤੱਕ ਉਹਨਾਂ ਦੇ ਨਾ ਉਹਨਾਂ ਦੇ ਜੀਣ ਦੇ ਢ- ਜੀਵਨ ਕਾਲ ਦੇ ਵਿੱਚ, ਨਾ ਉਹਨਾਂ ਤੋਂ ਬਾਅਦ ਕੋਈ ਵੀ ਉਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਇਲਜ਼ਾਮ ਨਹੀਂ ਲਗਾ ਸਕਿਆ ਔਰ ਬੇਦਾਗ ਸ਼ਖਸੀਅਤ ਸੀ। ਔਰ ਅਸੀਂ ਅੱਜ ਭਾਟੀਆ ਸਾਹਿਬ ਸਾਡੇ ਵਿੱਚ ਨਹੀਂ ਹੈ, ਪਰ ਉਹਨਾਂ ਦੀ ਸੋਚ ਹਮੇਸ਼ਾ ਜ਼ਿੰਦਾ ਰੱਖਾਂਗੇ, ਉਹਨਾਂ ਦੀ ਸੋਚ ਤੇ ਹਮੇਸ਼ਾ ਪਹਿਰਾ ਦਿਆਂਗੇ। ਔਰ ਉਹਨਾਂ ਦੀ ਸੋਚ ਜਿਹੜੀ ਸੀ, ਉਹ ਇਹ ਸੀ ਵੀ ਰਾਜਨੀਤੀ ਦੇ ਵਿੱਚ ਚੰਗੇ ਲੋਕ ਆਉਣੇ ਚਾਹੀਦੇ, ਰਾਜਨੀਤੀ ਵਿੱਚ ਪੜ੍ਹੇ ਲਿਖੇ ਲੋਕ ਆਉਣੇ ਚਾਹੀਦੇ ਨੇ, ਰਾਜਨੀਤੀ ਦੇ ਵਿੱਚ ਇਮਾਨਦਾਰ ਲੋਕ ਆਉਣੇ ਚਾਹੀਦੇ ਨੇ ਕਿ ਉਹ ਰਾਜਨੀਤੀ 'ਚ ਉਹ ਲੋਕ ਆਉਣੇ ਚਾਹੀਦੇ ਜਿਹੜੇ ਕਿ ਦਿਨ ਰਾਤ ਪਬਲਿਕ ਦੀ ਸੇਵਾ ਕਰ ਸਕਣ, ਆਪਣੀ ਸੇਵਾ ਕਰਨ ਦੀ ਬਜਾਏ ਉਹ ਪਬਲਿਕ ਦਾ ਪਬਲਿਕ ਦੀ ਨੁਮਾਇੰਦਗੀ ਕਰ ਸਕਣ, ਦਿਨ ਰਾਤ ਇੱਕ ਕਰ ਸਕਣ। ਇਹਨਾਂ ਇਹਨਾਂ ਸ਼ਬਦਾਂ ਦੇ ਨਾਲ ਫਿਰ ਮੈਂ ਤੁਹਾਨੂੰ ਅੱਜ ਭਾਟੀਆ ਸਾਹਿਬ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਅਸੀਂ ਸੋਚ ਨੂੰ ਅੱਗੇ ਵਧਾਵਾਂਗੇ ਤੇ ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਰਹਾਂਗੇ।
ਅੱਜ ਅਸੀਂ ਸ਼੍ਰੀ ਰਘੁਨੰਦਨ ਲਾਲ ਭਾਟੀਆ ਜੀ ਦਾ ਜਨਮ ਦਿਵਸ ਮਨਾ ਰਹੇ ਹਾਂ। ਉਹ ਇੱਕ ਸਿਆਸਤਦਾਨ ਸੀਗੇ, ਐਡਮਿਨਿਸਟ੍ਰੇਟਰ ਸੀਗੇ ਔਰ ਉਸ ਤੋਂ ਵੀ ਵੱਡਾ ਇੱਕ ਬਹੁਤ ਚੰਗੇ ਇਨਸਾਨ ਸੀ, ਬਹੁਤ ਚੰਗੇ। ਜਦੋਂ ਕੋਵਿਡ ਦਾ ਟਾਈਮ ਸੀ ਤੇ ਉਹਨਾਂ ਦੀ ਸਿਹਤ ਥੋੜੀ ਮੈਨੂੰ ਪਤਾ ਲੱਗੀ ਕਿ ਠੀਕ ਨਹੀਂ ਹੈ। ਬਹੁਤ ਸਾਰੇ ਲੋਕ ਮਿਲਣ ਵਾਸਤੇ ਨਹੀਂ ਜਾਂਦੇ ਸੀ ਕਿਉਂਕਿ ਕੋਵਿਡ ਦਾ ਟਾਈਮ ਸੀ, ਠੀਕ ਹੈ ਕਿ ਨਹੀਂ? ਮੈਂ ਕਿਸੇ ਦੇ ਨਾਲ ਗੱਲ ਕੀਤੀ ਕਿ ਮੈਂ ਆ ਸਕਦਾ ਹਾਂ। ਉਹਨਾਂ ਨੇ ਕਿਹਾ ਕੋਈ ਆ ਨਹੀਂ ਰਿਹਾ ਹੈ, ਇਸ ਟਾਈਮ ਆਉਣਾ ਨਹੀਂ ਚਾਹੀਦਾ। ਮੈਂ ਕਿਹਾ ਕਿ ਚਲੋ, ਮੈਂ ਵੀ ਪ੍ਰੀਕਾਸ਼ਨਸ ਲਵਾਂਗਾ ਔਰ ਇੱਕ ਵਾਰੀ ਤਾਂ ਆਵਾਂਗਾ ਹੀ ਆਵਾਂਗਾ। ਤੇ ਮੈਂ ਉਦੋਂ ਆਈ ਹੁੰਦਾ ਸੀ, ਰਿਹਾਇਸ਼ ਮੇਰੀ ਗ੍ਰੀਨ ਐਵਨਿਊ ਦੇ ਵਿੱਚ ਸੀ। ਤੇ ਮੈਂ ਆਇਆ, ਦਸ ਮਿੰਟ ਮੁਲਾਕਾਤ ਕਰਕੇ ਮੈਂ ਚਲਾ ਗਿਆ। ਤੇ ਜਦੋਂ ਉਹਨਾਂ ਦਾ ਸਵਰਗਵਾਸ ਹੋਇਆ, ਉਦੋਂ ਵੀ ਬਹੁਤ ਸਾਰੇ ਲੋਕ ਨਹੀਂ ਜਾ ਰਹੇ ਸੀ ਕਿਉਂਕਿ ਪਾਬੰਦੀ ਸੀਗੀ ਨਾ ਉਦੋਂ, ਇੱਕ ਲੋਕਡਾਊਨ ਸੀਗਾ ਕੋਵਿਡ ਦਾ। ਲੇਕਿਨ ਮੈਂ ਉਹਨਾਂ ਦੇ ਘਰੇ ਗਿਆ ਔਰ ਮੈਂ ਪੂਰਾ ਟਾਈਮ ਲਗਾ ਕੇ, ਚਲੋ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਹੁੰਦਾ ਹੈ। ਮਾਲ ਰੋਡ ਤੇ, ਛੱਬੀ ਮਾਲ ਰੋਡ, ਛੱਬੀ ਮਾਲ ਰੋਡ ਸਾਰਿਆਂ ਨੂੰ ਯਾਦ ਹੈ, ਅੰਮ੍ਰਿਤਸਰ ਦੇ ਜੋ ਵੀ ਪੁਰਾਣੇ ਲੋਕ ਨੇ, ਛੱਬੀ ਮਾਲ ਰੋਡ। ਤੇ ਇਹ ਤਾਂ ਹੋ ਗਿਆ ਅਗਲੇ ਟਾਈਮ ਦੀ ਗੱਲ। ਮੈਂ ਜਦੋਂ ਐਸਪੀ ਸਿਟੀ ਹੁੰਦਾ ਸੀ।
ਅੱਜ ਤਿੰਨ ਜੁਲਾਈ ਨੂੰ ਅਸੀਂ ਇੱਥੇ ਅ, ਸਾਰੇ ਇਕੱਤਰ ਹੋਏ ਆ ਭਾਟੀਆ ਬਰਾਦਰੀ ਵੱਲੋਂ, ਜਿਨ੍ਹਾਂ ਦੇ ਪ੍ਰਧਾਨ ਸ਼ੋਕ ਭਾਟੀਆ ਜੀ। ਅੱਜ ਸਾਡੇ ਬਹੁਤ ਹੀ ਮਰਹੂਮ ਨੇਤਾ ਸਵਰਗੀ ਰਘੁਨੰਦਨ ਲਾਲ ਭਾਟੀਆ ਜੀ ਦਾ ਜਨਮ ਦਿਨ ਹੈ। ਉਹਨਾਂ ਨੂੰ ਯਾਦ ਦੇ ਵਿੱਚ ਇਹਨਾਂ ਨੇ ਇੱਕ ਅ, ਸੰਗੀਤਮਈ ਸ਼ਾਮ ਰੱਖੀ ਸੀ ਔਰ ਉਹਨਾਂ ਨੂੰ ਸ਼ਰਧਾਂਜਲੀ ਪ੍ਰੋਗਰਾਮ ਦਿੱਤਾ ਗਿਆ ਔਰ ਮੈਂ ਉਹਦੇ 'ਚ ਹਾਜ਼ਰ ਹੋਇਆ। ਰਘੁਨੰਦਨ ਲਾਲ ਭਾਟੀਆ, ਜੋ ਕਿ ਇਸ ਨਗਰੀ ਦੇ ਬਹੁਤ ਹੀ ਮਤਲਬ ਉੱਚ ਕੋਟੀ ਦੇ ਨੇਤਾ ਹੋਏ ਨੇ ਦੇਸ਼ ਦੇ ਵੀ, ਔਰ ਉਹ ਛੇ ਵਾਰ ਇੱਥੋਂ ਮੈਂਬਰ ਪਾਰਲੀਮੈਂਟ ਬਣੇ ਨੇ, ਅਲੱਗ-ਅਲੱਗ ਸਮੇਂ ਤੇ ਗਵਰਨਰ ਰਹੇ ਨੇ ਕੇਰਲਾ ਦੇ, ਬਿਹਾਰ ਦੇ, ਔਰ ਵਿਦੇਸ਼ ਮੰਤਰੀ ਵੀ ਰਹੇ ਨੇ ਔਰ ਬੜੀਆਂ ਉੱਚੀਆਂ ਪੋਸਟਾਂ ਤੇ ਰਹੇ ਨੇ। ਜੇ ਉਹਦੇ ਨਾਲ ਦੀ ਨਾਲ ਉਹਨਾਂ ਕਾਂਗਰਸ ਪਾਰਟੀ 'ਚ ਬਹੁਤ ਵੱਡੀ ਸੇਵਾ ਕੀਤੀ। ਯੂਪੀ ਵਰਗੇ ਸਟੇਟ ਦੇ ਇੰਚਾਰਜ ਰਹੇ ਨੇ, ਅਲੱਗ-ਅਲੱਗ ਸਟੇਟਾਂ ਦੇ ਵਿੱਚ ਉਹਨਾਂ ਨੂੰ ਡਿਊਟੀ ਮਿਲੀ ਹੈ ਔਰ ਬਹੁਤ ਜਿਹੜੇ ਰਾਜਨੀਤਿਕ ਲੋਕ ਹੈ, ਉਹਨਾਂ ਦੇ ਹੱਥਾਂ ਦੇ ਵਿੱਚ ਉਹਨਾਂ ਦੀ ਕਾਰਜਸ਼ੈਲੀ ਨੂੰ ਵੇਖਦੇ ਹੋਏ ਕਾਂਗਰਸ ਪਾਰਟੀ ਨਾਲ ਜੁੜੇ ਆ ਔਰ ਉਹਨਾਂ ਦਾ ਭਵਿੱਖ ਜਿਹੜਾ ਉਹ ਅੱਜ ਕੋਈ ਮੁੱਖ ਮੰਤਰੀ ਬਣਿਆ, ਕੋਈ ਮੰਤਰੀ ਬਣਿਆ, ਕੋਈ ਐਮਐਲਏ, ਐਮਪੀ ਬਣਿਆ। ਸੋ ਮੈਂ ਵੀ ਉਸ ਸ਼ਾਮ ਦੇ ਵਿੱਚ ਅੱਜ ਇਹਨਾਂ ਦੇ ਨਾਲ ਇੱਥੇ ਹਾਜ਼ਰ ਹੋਇਆ ਔਰ ਉਹਨਾਂ ਨੂੰ ਯਾਦ ਕੀਤਾ ਹੈ ਔਰ ਉਹਨਾਂ ਦੀ ਪਾਕ ਸਾਫ ਜਿਹੜੀ ਰਾਜਨੀਤੀ ਸੀ, ਜਿਹਦੇ ਚ ਤੁਸੀਂ ਦੇਖੋਗੇ ਅੱਜ ਵੀ ਉਹਨਾਂ ਦਾ ਘਰ ਉਦਾਂ ਹੀ ਹੈ ਜਿੱਦਾਂ ਪਹਿਲਾਂ ਸੀ। ਇਹ ਤਾਂ ਤੁਹਾਨੂੰ ਪਤਾ ਕਿ ਛੋਟਾ ਜਿਹਾ ਸਮਾਂ ਮਿਲ ਜੇ, ਰਾਜਨੀਤਿਕ ਲੋਕਾਂ ਦੇ ਕਿੰਨੇ ਕਿੰਨੇ ਇਲਜ਼ਾਮ ਲੱਗਦੇ, ਪਰ ਰਘੁਨੰਦਨ ਲਾਲ ਭਾਟੀਆ ਜੀ ਦਾ ਪਰਿਵਾਰ ਵੀ ਅੱਜ ਤੁਸੀਂ ਉੱਥੇ ਵੇਖ ਲਓਗੇ, ਉਦਾਂ ਹੀ ਹੈ ਜਿੱਦਾਂ ਉੱਥੋਂ ਉਹਨਾਂ ਨੇ ਰਾਜਨੀਤੀ ਸ਼ੁਰੂ ਕੀਤੀ ਸੀ, ਭਾਵੇਂ ਕਿ ਬਹੁਤ ਵੱਡੇ ਅਹੁਦਿਆਂ ਤੇ ਹੋ ਰਹੇ ਨੇ। ਸੋ ਇਹੋ ਜਿਹੇ ਲੋਕਾਂ ਤੋਂ ਰਾਜਨੀਤਿਕ ਲੋਕਾਂ ਨੂੰ ਪ੍ਰੇਰਣਾ ਲੈਣੀ ਚਾਹੀਦੀ ਹੈ ਔਰ ਮੈਂ ਭਾਟੀਆ ਬਰਾਦਰੀ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਉਹਨਾਂ ਨੂੰ ਯਾਦ ਦੇ ਵਿੱਚ ਅੱਜ ਸਾਰਿਆਂ ਨੇ ਇੱਕ ਸ਼ਾਮ ਰੱਖੀ ਸੀ। ਅੱਜ ਉਹਨਾਂ ਦਾ ਜਨਮ ਦਿਨ ਸੀ। ਗਗਨ ਜੀ, ਓਮ ਜੀ ਸਾਰੇ ਸਾਡੇ ਪੁਰਾਣੇ ਮਿੱਤਰ ਨੇ, ਸਾਰੇ ਅੱਜ ਇੱਥੇ ਹਾਜ਼ਰ ਨੇ। ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਮੈਂ ਹਮੇਸ਼ਾ ਤੁਹਾਡੇ ਨਾਲ ਹਾਂ ਔਰ ਮੈਂ ਵੀ ਕੋਸ਼ਿਸ਼ ਕਰਦਾ ਕਿ ਪਾਕ ਸਾਫ ਜਿਹੜੀ ਰਾਜਨੀਤੀ ਹੈ ਉਹ ਹੋਵੇ, ਲੋਕ ਸਾਡੇ ਤੋਂ ਸਿੱਖਣ। ਸਾਡੇ ਮੋਢੇ ਤੇ ਜਿਹੜੀ ਬੱਚਿਆਂ ਦੀ ਜ਼ਿੰਮੇਵਾਰੀ ਹੈ, ਲੋਕਾਂ ਦੇ ਭਵਿੱਖ ਦੀ ਜ਼ਿੰਮੇਵਾਰੀ ਹੈ, ਅਸੀਂ ਸਹੀ ਦਿਸ਼ਾ ਦੇ ਵਿੱਚ ਲਿਜਾ ਸਕੀਏ ਔਰ ਗੁਰੂ ਨਗਰੀ ਦੀ ਸੇਵਾ ਜਿਹੜੀ ਹੈ, ਜਿੱਦਾਂ ਲੋਕਾਂ ਨੇ ਦਿੱਤੀ ਹੈ ਮੈਨੂੰ, ਮੈਂ ਪਾਕ ਸਾਫ ਕਰਨ ਦੀ ਕਿ ਪਾਕ ਸਾਫ ਹੋ ਕੇ ਸੇਵਾ ਕਰਨ ਦੀ ਕੋਸ਼ਿਸ਼ ਹਮੇਸ਼ਾ ਕਰਦਾ ਰਹਾਂਗਾ। ਧੰਨਵਾਦ ਜੀ।